ਇਤਿਹਾਸ ਦੇ ਵਿੱਚ ਇੱਕ ਜ਼ਿਕਰ ਆਉਂਦਾ, ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਹੈ। ਭਾਈ ਮਰਦਾਨਾ ਜੀ ਅਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਮਿੱਤਰਤਾ, ਦੋਸਤੀ, ਯਾਰੀ ਅਸੀਂ ਸਾਰੇ ਜਾਣਦੇ ਹਾਂ ਕਿ ਜੱਗ ਤੋਂ ਨਿਆਰੀ ਹੈ। ਤੇ ਗੁਰੂ ਪਿਆਰਿਓ, ਇੱਕ ਦਿਨ ਭਾਈ ਮਰਦਾਨਾ ਜੀ ਘਰ ਦੇ ਵਿੱਚ ਸਨ। ਭਾਈ ਮਰਦਾਨਾ ਜੀ ਦੀ ਘਰਵਾਲੀ ਭਾਈ ਮਰਦਾਨੇ ਕੋਲ ਆ ਕੇ ਬੈਠ ਜਾਂਦੀ ਹੈ ਤੇ ਆਂਦੀ ਹੈ, ਕਹਿੰਦੀ ਤੁਸੀਂ ਕੋਈ ਗੱਲ ਸੁਣੀ ਹੈ? ਭਾਈ ਮਰਦਾਨਾ ਜੀ ਨੂੰ ਕਹਿੰਦੀ। ਭਾਈ ਮਰਦਾਨਾ ਕਹਿੰਦਾ ਮੈਂ ਤਾਂ ਕੋਈ ਗੱਲ ਨਹੀਂ ਸੁਣੀ, ਦੱਸ ਖਾਂ। ਤੇ ਭਾਈ ਮਰਦਾਨਾ ਜੀ ਦੀ ਘਰਵਾਲੀ ਆਖਣ ਲੱਗੀ ਆ, ਜਿਹੜੀਆਂ ਆਪਣੇ ਆਸ-ਪਾਸ ਗੁਆਂਢਣਾਂ ਨੇ ਨਾ, ਮੁਸਲਮਾਨਣੀਆਂ ਔਰਤਾਂ ਨੇ ਨਾ, ਇਹ ਮੈਨੂੰ ਤਾਨੇ ਦਿੰਦੀਆਂ ਨੇ, ਮਿਹਣੇ ਦਿੰਦੀਆਂ ਨੇ। ਭਾਈ ਮਰਦਾਨਾ ਕਹਿੰਦਾ ਕਿਹੜੇ ਮਿਹਣੇ ਦਿੰਦੀਆਂ ਨੇ ਭਾਈ, ਕਿਹੜੇ ਤਾਨੇ ਦਿੰਦੀਆਂ ਨੇ? ਤੇ ਭਾਈ ਮਰਦਾਨੇ ਦੀ ਘਰ ਵਾਲੀ ਆਖਣ ਲੱਗੀ ਕਿ ਇਹ ਮਿਹਣੇ ਮਾਰਦੀਆਂ ਨੇ ਕਿ ਤੂੰ ਮੁਸਲਮਾਨ ਹੋ ਕੇ, ਭਾਵ ਤੇਰਾ ਘਰ ਵਾਲਾ ਜਿਹੜਾ ਮਰਦਾਨਾ ਹੈ ਉਹ ਮੁਸਲਮਾਨ ਹੋ ਕੇ ਇੱਕ ਹਿੰਦੂ ਫਕੀਰ ਦੇ ਮਗਰ ਤੁਰਿਆ ਫਿਰਦਾ, ਉਹ ਵੀ ਰਬਾਬ ਚੁੱਕ ਕੇ। ਸਾਡਾ ਮੁਸਲਮਾਨਾਂ ਦਾ ਕੀ ਸੰਬੰਧ ਹੈ ਹਿੰਦੂ ਫਕੀਰ ਦੇ ਨਾਲ ਤੁਰਨਾ, ਉਹਦੇ ਨਾਲ ਗੁਣ ਗਾਉਣੇ? ਇਹ ਤਾਨੇ ਮਾਰਦੀਆਂ ਨੇ। ਭਾਈ ਮਰਦਾਨਾ ਕਹਿੰਦਾ ਫਿਰ ਤੂੰ ਕੀ ਕਿਹਾ? ਮੈਂ ਕੀ ਕਹਿਣਾ ਸੀ? ਕਹਿੰਦੀ ਸੱਚੇ ਹੀ ਕਹਿੰਦੀਆਂ ਨੇ, ਝੂਠ ਤਾਂ ਨਹੀਂ ਕਹਿੰਦੀਆਂ। ਉਹ ਸੱਚੇ ਹੀ ਕਹਿੰਦੀਆਂ ਨੇ ਕਿ ਮਰਦਾਨਾ ਘਰੋਂ ਨਿਕਲ ਜਾਂਦਾ ਹੈ, ਗੁਰੂ ਨਾਨਕ ਮਹਾਰਾਜ ਦੇ ਨਾਲ ਰਬਾਬ ਵਜਾਉਂਦਾ ਹੈ। ਤੇ ਜਦੋਂ ਇਹ ਗੱਲ ਭਾਈ ਮਰਦਾਨਾ ਸੁਣਦਾ, ਭਾਈ ਮਰਦਾਨਾ ਕਹਿੰਦਾ ਫਿਰ ਕੀ ਹੋ ਗਿਆ ਭਗਵਾਨ ਨੇ? ਲੋਕ ਤਾਂ ਤਾਨੇ ਮਾਰਦੇ ਹੀ ਹੁੰਦੇ ਨੇ, ਮਿਹਣੇ ਮਾਰਦੇ ਹੀ ਹੁੰਦੇ ਨੇ। ਕਹਿੰਦੀ ਜੇ ਮਿਹਣੇ ਇੱਥੇ ਤੱਕ ਹੋਣ ਤਾਂ ਮੈਂ ਸਹਿ ਲਵਾਂਗੀ, ਉਹ ਤਾਂ ਇਤੋਂ ਹੋਰ ਉੱਤੇ ਦੀਆਂ ਗੱਲਾਂ ਕਰਦੀਆਂ ਨੇ। ਭਾਈ ਮਰਦਾਨਾ ਕਹਿੰਦਾ ਦੱਸ ਖਾਂ ਕਿਹੜੀ ਗੱਲ ਕੀਤੀ ਹੋਰ? ਉਹ ਕਹਿੰਦੀ ਜਿਹੜੇ ਗੁਰੂ ਨਾਨਕ ਦੇ ਮਗਰ ਤੇਰਾ ਘਰ ਵਾਲਾ ਮਰਦਾਨਾ ਤੁਰਿਆ ਫਿਰਦਾ ਨਾ, ਉਹ ਤਾਂ ਤੁਹਾਡੇ ਘਰ ਕਦੇ ਆਇਆ ਹੀ ਨਹੀਂ। ਕਿੱਥੇ ਉਹ ਉੱਚੀ ਕੁੱਲ ਬੇਦੀ ਕੁੱਲਾਂ ਦਾ ਮੁੰਡਾ, ਪਟਵਾਰੀਆਂ ਦਾ ਮੁੰਡਾ। ਗੁਰੂ ਨਾਨਕ ਮਹਾਰਾਜ ਜਦੋਂ ਨੌਜਵਾਨ ਸਨ ਨਾ, ਭਾਵੇਂ ਕਿ ਭਾਈ ਮਰਦਾਨਾ ਜੀ ਦਸ ਸਾਲ ਵੱਡੇ ਸੀ ਉਮਰ ਦੇ ਵਿੱਚ, ਭਾਈ ਮਰਦਾਨਾ ਜੀ ਉਮਰ ਦੇ ਵਿੱਚ ਦਸ ਸਾਲ ਵੱਡੇ ਨੇ, ਗੁਰੂ ਨਾਨਕ ਮਹਾਰਾਜ ਉਮਰ ਦੇ ਵਿੱਚ ਦਸ ਸਾਲ ਛੋਟੇ ਨੇ। ਇਸ ਕਰਕੇ ਲੋਕ ਤਾਨੇ ਮਾਰਦੇ ਨੇ। ਭਾਈ ਮਰਦਾਨੇ ਦੀ ਘਰਵਾਲੀ ਕਹਿੰਦੀ ਕਿ ਉਹ ਜਿਹੜਾ ਪਟਵਾਰੀਆਂ ਦਾ ਮੁੰਡਾ, ਉੱਚੇ ਘਰਾਣੇ ਦਾ, ਵੱਡੀ ਕੁੱਲ ਦਾ, ਉੱਚੀ ਕੁੱਲ ਦਾ, ਉਹ ਤੁਹਾਡੇ ਘਰ ਥੋੜ੍ਹੀ ਆਏਗਾ। ਬਸ ਮਰਦਾਨਾ ਹੀ ਪਤਾ ਨਹੀਂ ਲਾਈ ਲੱਗਾ ਗੁਰੂ ਨਾਨਕ ਦੇ ਮਗਰ ਤੁਰਿਆ ਫਿਰਦਾ। ਤੇ ਉਹ ਜੇ ਮਿਹਣੇ ਮਾਰਦੀਆਂ ਨੇ, ਸਹੀ ਉਹ ਮਾਰਦੀਆਂ ਨੇ, ਤੇ ਗੁਰੂ ਨਾਨਕ ਕਿਹੜਾ ਆਪਣੇ ਘਰ ਆ ਗਏ।
ਭਾਈ ਮਰਦਾਨਾ ਕਹਿੰਦਾ, ਗੁਰੂ ਨਾਨਕ ਮਹਾਰਾਜ ਜਾਣੀ ਜਾਣ ਨੇ, ਫਿਰ ਕੀ ਹੋ ਗਿਆ ਜੇ ਉਹ ਉੱਚੀ ਕੁੱਲ ਦੇ ਨੇ, ਫਿਰ ਕੀ ਹੋ ਗਿਆ ਜੇ ਉਹ ਪਟਵਾਰੀਆਂ ਦੇ ਮੁੰਡੇ ਨੇ, ਪਰ ਉਹਨਾਂ ਨੇ ਅੱਜ ਤੱਕ ਮਨ ਦੇ ਵਿੱਚ ਕਦੇ ਵੀ ਇਹ ਖਿਆਲ ਨਹੀਂ ਲਿਆਂਦਾ ਕਿ ਮੈਂ ਪਟਵਾਰੀਆਂ ਦਾ ਮੁੰਡਾ, ਮੈਂ ਉੱਚੀ ਕੁੱਲ ਦਾ ਮੁੰਡਾ। ਗੁਰੂ ਨਾਨਕ ਮਹਾਰਾਜ ਤਾਂ ਵਿਤਕਰਾ ਕਰਦੇ ਹੀ ਨਹੀਂ। ਗੁਰੂ ਨਾਨਕ ਮਹਾਰਾਜ ਤਾਂ ਇੱਕ ਸੂਰਜ ਦੀ ਤਰ੍ਹਾਂ ਨੇ, ਉਹ ਤਾਂ ਸਭਨਾਂ ਦੇ ਸਾਂਝੇ ਨੇ। ਜਿਹੜਾ ਵੀ ਕੋਈ ਆਵਾਜ਼ ਮਾਰ ਲੇ, ਗੁਰੂ ਨਾਨਕ ਮਹਾਰਾਜ ਚਲੇ ਜਾਂਦੇ ਨੇ। ਤੂੰ ਕਹਿੰਦੀ ਆਪਣੇ ਘਰ ਨਹੀਂ ਆਏ ਗੁਰੂ ਨਾਨਕ ਮਹਾਰਾਜ, ਤੂੰ ਦੱਸ, ਮੈਂ ਹੁਣ ਬੁਲਾ ਲਿਆਉਣਾ, ਗੁਰੂ ਨਾਨਕ ਮਹਾਰਾਜ ਹੁਣ ਵੀ ਆ ਜਾਣਗੇ। ਤੇ ਭਾਈ ਮਰਦਾਨੇ ਦੀ ਘਰ ਵਾਲੀ ਕਹਿੰਦੀ, ਆਉਣਾ ਚਾਹੀਦਾ ਗੁਰੂ ਨਾਨਕ ਨੂੰ ਸਾਡੇ ਘਰ, ਨਹੀਂ ਤਾਂ ਇਹ ਜਿਹੜੀਆਂ ਆਸ ਗੁਆਂਢਣਾਂ ਨੇ, ਆਲੇ ਦੁਆਲੇ ਦੀਆਂ ਔਰਤਾਂ ਨੇ ਮੈਨੂੰ ਤਾਨੇ ਮਿਹਣੇ ਮਾਰਿਆ ਕਰਨਗੀਆਂ, ਤੇ ਇਸ ਕਰਕੇ ਗੁਰੂ ਨਾਨਕ ਨੂੰ ਸਾਡੇ ਘਰ ਆਉਣਾ ਚਾਹੀਦਾ। ਭਾਈ ਮਰਦਾਨਾ ਕਹਿੰਦਾ, ਤੂੰ ਦੱਸ ਕਦੋਂ ਬੁਲਾ ਕੇ ਲੈ ਕੇ ਆਵਾਂ, ਗੁਰੂ ਨਾਨਕ ਤਾਂ ਮੇਰੀ ਇੱਕ ਆਵਾਜ਼ ਤੇ ਘਰ ਆ ਜਾਣਗੇ। ਤੇ ਗੁਰੂ ਪਿਆਰਿਓ, ਇੰਨੇ ਨੂੰ ਗੱਲਾਂ ਕਰਦੇ ਨੇ ਤੇ ਭਾਈ ਮਰਦਾਨਾ ਕਹਿੰਦਾ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਘਰ ਦੇ ਵਿੱਚ ਜਦੋਂ ਆਉਣਗੇ ਨਾ, ਇਹਨਾਂ ਦੇ ਮੂੰਹ ਬੰਦ ਹੋ ਜਾਣਗੇ, ਪਰ ਤੂੰ ਇਹਨਾਂ ਦੀ ਪਰਵਾਹ ਨਾ ਕਰਿਆ ਕਰ, ਇਹ ਕਿਸੇ ਨੂੰ ਨਹੀਂ ਬਖਸ਼ਦੇ, ਲੋਕਾਂ ਦੀ ਪਰਵਾਹ ਕਰਨੀ ਛੱਡ ਦੇ, ਪਰ ਜੋ ਗੁਰੂ ਨਾਨਕ ਮਹਾਰਾਜ ਦੇ ਨਾਲ ਰਹਿ ਕੇ ਮੈਨੂੰ ਆਨੰਦ ਆਉਂਦਾ ਨਾ, ਉਹ ਆਨੰਦ ਕਿਤੇ ਵੀ ਨਹੀਂ ਆਉਂਦਾ। ਹਾਂ, ਜੇ ਤੂੰ ਲੋਕਾਂ ਦਾ ਇਹ ਸ਼ੰਕਾ ਦੂਰ ਕਰਨਾ ਕਿ ਗੁਰੂ ਨਾਨਕ ਮਹਾਰਾਜ ਵੱਡੀ ਜਾਤ ਦੇ ਨੇ, ਵੱਡੀ ਕੁੱਲ ਦੇ ਨੇ, ਪਟਵਾਰੀਆਂ ਦੇ ਬੇਟੇ ਨੇ, ਤਾਂ ਕਰਕੇ ਨਹੀਂ ਘਰ ਆਉਂਦੇ, ਕਹਿੰਦੇ ਮੈਂ ਬੁਲਾ ਲਿਆ ਉਹਨਾਂ ਜਾ ਕੇ। ਭਾਈ ਮਰਦਾਨੇ ਦੀ ਘਰ ਵਾਲੀ ਅਜੇ ਗੱਲਾਂ ਕਰਦੀ ਐ, ਇੰਨੇ ਨੂੰ ਗੁਰੂ ਪਿਆਰਿਓ ਘਰ ਦਾ ਦਰਵਾਜ਼ਾ ਖੜਕ ਪੈਂਦਾ। ਜਦੋਂ ਘਰ ਦਾ ਦਰਵਾਜ਼ਾ ਖੜਕਦਾ ਨਾ, ਭਾਈ ਮਰਦਾਨਾ ਘਰ ਵਾਲੀ ਨੂੰ ਕਹਿੰਦਾ, ਕਹਿੰਦਾ ਵੇਖ ਹਾਂ ਭਗਵਾਨ ਨੇ ਬਾਹਰ ਕੋਈ ਆਇਆ, ਦਰਵਾਜ਼ਾ ਖੜਕਿਆ। ਤੇ ਗੁਰੂ ਪਿਆਰਿਓ ਘਰ ਵਾਲੀ ਜਾਂਦੀ ਹੈ ਬਾਹਰ, ਦਰਵਾਜ਼ਾ ਖੋਲ੍ਹਦੀ ਹੈ ਨਾ, ਦਰਵਾਜ਼ਾ ਖੋਲ੍ਹਣ ਸਾਰ ਹੀ ਜਦੋਂ ਅੱਗੇ ਤੱਕਦੀ ਹੈ, ਵੇਂਹਦੀ ਹੈ, ਤਾਂ ਗੁਰੂ ਨਾਨਕ ਖੜ੍ਹੇ ਹੁੰਦੇ ਨੇ। ਆਖੋ ਸਤਿਨਾਮ। ਜਦੋਂ ਭਾਈ ਮਰਦਾਨੇ ਦੀ ਘਰ ਵਾਲੀ ਦਰਵਾਜ਼ਾ ਖੋਲ੍ਹ ਕੇ ਵੇਂਹਦੀ ਹੈ, ਇਤਿਹਾਸ ਵਿੱਚ ਦੱਸਿਆ ਗਿਆ, ਕਹਿੰਦੇ ਭੁੱਬ ਨਿਕਲ ਜਾਂਦੀ ਹੈ ਉਹਦੀ, ਰੋਣਾ ਨਿਕਲ ਜਾਂਦਾ, ਚੀਕ ਨਿਕਲ ਜਾਂਦੀ ਹੈ ਕਿ ਜਿਸ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ 'ਤੇ ਮੈਂ ਸ਼ੰਕਾ ਕਰਦੀ ਸੀ, ਉਹ ਤਾਂ ਅੱਜ ਦਰ 'ਤੇ ਆ ਕੇ ਖੜ੍ਹ ਗਏ। ਤੇ ਗੁਰੂ ਪਿਆਰਿਓ ਭਾਈ ਮਰਦਾਨੇ ਜੀ ਨੂੰ ਆਵਾਜ਼ ਮਾਰਦੀ ਹੈ ਘਰ ਵਾਲੀ, ਕਹਿੰਦੀ ਸੁਣਦੇ ਹੋ, ਪਤਾ ਕੌਣ ਆਏ ਨੇ? ਗੁਰੂ ਨਾਨਕ ਮਾ ਭਾਈ ਮਰਦਾਨਾ ਕਹਿੰਦਾ ਕੌਣ ਆਏ ਨੇ? ਕਹਿੰਦੇ ਗੁਰੂ ਨਾਨਕ ਆਏ ਨੇ। ਇੰਨੇ ਨੂੰ ਗੁਰੂ ਨਾਨਕ ਭਾਈ ਮਰਦਾਨਾ ਉੱਠ ਕੇ ਗੁਰੂ ਨਾਨਕ ਮਹਾਰਾਜ ਕੋਲ ਆ ਜਾਂਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਭਾਈ ਮਰਦਾਨੇ ਨਾਲ ਘੁੱਟ ਕੇ ਜੱਫੀ ਪਾਉਂਦੇ ਨੇ, ਗਲਵੱਕੜੀ ਪਾਉਂਦੇ ਨੇ। ਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ ਮੇਰਾ ਤਾਂ ਸਵੇਰ ਦਾ ਜੀਅ ਨਹੀਂ ਸੀ ਘਰ ਵਿੱਚ ਲੱਗਦਾ, ਮੈਂ ਤਾਂ ਘਰੇ ਪ੍ਰਸ਼ਾਦਾ ਵੀ ਨਹੀਂ ਸੀ ਛਕਿਆ, ਮੈਂ ਕਿਹਾ ਚੱਲ ਹੁਣ ਭਾਈ ਮਰਦਾਨੇ ਕੋਲ ਚੱਲਦੇ ਹਾਂ, ਨਾਲੇ ਪ੍ਰਸ਼ਾਦਾ ਛਕਾਂਗੇ, ਨਾਲੇ ਰੱਬ ਦੀਆਂ ਵਿਚਾਰਾਂ ਕਰਾਂਗੇ। ਜਦੋਂ ਇਹ ਘਰ ਵਾਲੀ ਵੇਖਦੀ ਹੈ ਨਾ, ਹੈਰਾਨ ਹੋ ਜਾਂਦੀ ਹੈ ਕਿ ਮੈਂ ਆਸ ਗੁਆਂਢਣਾਂ ਪਿੱਛੇ, ਲੋਕਾਂ ਪਿੱਛੇ ਲੱਗ ਕੇ ਗੁਰੂ ਨਾਨਕ ਨੂੰ ਤਾਨੇ ਜਾਂ ਮਿਹਣੇ ਮਾਰਦੀ ਸਾਂ, ਮੈਂ ਤਾਂ ਕਮਲੀ ਹੋਈ ਨਾ ਝੱਲੀ ਹੋਈ, ਆਪਣੇ ਮਨ ਵਿੱਚ ਆਪਣੇ ਆਪ ਨੂੰ ਕਹਿ ਰਹੀ ਹੈ। ਤੇ ਗੁਰੂ ਨਾਨਕ ਮਹਾਰਾਜ ਕਹਿੰਦੇ, ਮਰਦਾਨਿਆਂ ਦਰਾਂ ਕੋਲ ਹੀ ਖੜ੍ਹਾ ਕੇ ਰੱਖੇਂਗਾ ਕਿ ਅੰਦਰ ਵੀ ਲੈ ਕੇ ਜਾਏਗਾ? ਤੇ ਭਾਈ ਮਰਦਾਨਾ ਕਹਿੰਦਾ, ਪਾਤਸ਼ਾਹ ਜੀ ਆਪ ਦਾ ਹੀ ਘਰ ਹੈ, ਇਹ ਗਰੀਬ ਦੀ ਜਿਹੜੀ ਕੁਟੀ ਹੈ ਤੁਹਾਡੀ ਹੋਈ ਹੈ, ਆਓ ਅੰਦਰ। ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਭਾਈ ਮਰਦਾਨਾ ਜੀ ਦੇ ਘਰ ਦੇ ਵਿੱਚ ਜਦੋਂ ਜਾਂਦੇ ਨੇ ਤੇ ਬੈਠ ਜਾਂਦੇ ਨੇ। ਤੇ ਗੁਰੂ ਪਿਆਰੇ ਜਦੋਂ ਸਤਿਗੁਰ ਬੈਠਦੇ ਨੇ ਤੇ ਭਾਈ ਮਰਦਾਨੇ ਨੂੰ ਕਹਿੰਦੇ ਨੇ, ਮਰਦਾਨਿਆਂ ਜਲ ਜੁਲ ਵੀ ਛਕਾਏਂਗਾ, ਪਾਣੀ ਪੂਣੀ ਵੀ ਪਿਲਾਏਂਗਾ ਕੋਈ ਕਿ ਨਹੀਂ? ਘਰ ਵਾਲੀ ਭੱਜਦੀ ਫਿਰਦੀ ਹੈ ਕਿ ਗੁਰੂ ਨਾਨਕ ਮਹਾਰਾਜ ਖੁਦ ਆਏ ਨੇ ਚੱਲ ਕੇ। ਫਿਰ ਪਾਣੀ ਦਾ ਗਲਾਸ ਲਿਆ ਕੇ ਦਿੰਦੇ ਨੇ, ਜਲ ਛਕਾਉਂਦੇ ਨੇ। ਗੁਰੂ ਨਾਨਕ ਮਹਾਰਾਜ ਕਹਿੰਦੇ, ਮਰਦਾਨਿਆਂ ਮੈਂ ਤਾਂ ਪ੍ਰਸ਼ਾਦਾ ਵੀ ਨਹੀਂ ਛਕਿਆ, ਮੈਨੂੰ ਪ੍ਰਸ਼ਾਦਾ ਵੀ ਬਣਵਾ ਕੇ ਦੇ। ਫਿਰ ਭਾਈ ਮਰਦਾਨੇ ਦੀ ਘਰ ਵਾਲੀ ਪ੍ਰਸ਼ਾਦੇ ਪਕਾਉਂਦੀ ਹੈ, ਜੋ ਵੀ ਰੁੱਖੀ ਮਿੱਸੀ ਦਾਲ ਘਰ ਦੇ ਵਿੱਚ ਬਣੀ ਸੀ ਗੁਰੂ ਪਿਆਰਿਓ, ਉਹੀ ਫਿਰ ਭਾਈ ਮਰਦਾਨੇ ਦੀ ਥਾਲ ਵਿੱਚ ਪਰੋਸ ਕੇ ਲੈ ਕੇ ਆਉਂਦੀ ਹੈ, ਗੁਰੂ ਨਾਨਕ ਮਹਾਰਾਜ ਦੇ ਅੱਗੇ ਰੱਖਦੀ ਹੈ। ਧੰਨ ਗੁਰੂ ਨਾਨਕ ਮਹਾਰਾਜ ਤੇ ਭਾਈ ਮਰਦਾਨਾ ਛਕਦੇ ਨੇ। ਆਖੋ ਸਤਿਨਾਮ। ਗੁਰੂ ਤੇ ਸ਼ੰਕਾ ਕੀਤਾ ਤੇ ਗੁਰੂ ਪਿਆਰਿਓ ਭਾਈ ਮਰਦਾਨਾ ਕਹਿੰਦਾ, ਵੇਖ ਲਿਆ ਭਗਵਾਨ ਨੇ, ਤੂੰ ਕਹਿੰਦੀ ਸਾਂ ਕਿ ਗੁਰੂ ਨਾਨਕ ਘਰ ਦੇ ਵਿੱਚ ਨਹੀਂ ਆਉਣਗੇ, ਉਹ ਤਾਂ ਉੱਚੀ ਕੁੱਲ ਦੇ ਨੇ, ਵੱਡੀ ਕੁੱਲ ਦੇ ਨੇ, ਅਮੀਰ ਘਰਾਣੇ ਨਾਲ ਸੰਬੰਧ ਰੱਖਦੇ ਨੇ, ਪਟਵਾਰੀਆਂ ਦਾ ਮੁੰਡਾ ਉਹ ਘਰ ਵਿੱਚ ਨਹੀਂ ਆਏਗਾ, ਵੇਖ ਅੱਜ ਗੁਰੂ ਨਾਨਕ ਆਇਆ ਹੈ। ਤੇ ਘਰ ਵਾਲੀ ਨੇ ਫਿਰ ਕਿਹਾ, ਨਹੀਂ, ਮੈਂ ਸ਼ੰਕਾ ਕਰਦੀ ਸਾਂ, ਮੈਂ ਤਾਂ ਲੋਕਾਂ ਪਿੱਛੇ ਲੱਗ ਗਈ ਸਾਂ, ਮੈਂ ਆਪਣਾ ਦਿਮਾਗ ਹੀ ਨਹੀਂ ਸੀ ਵਰਤਿਆ, ਇਸ ਕਰਕੇ ਮੈਂ ਖਿਮਾ ਮੰਗਦੀ ਹਾਂ। ਧੰਨ ਗੁਰੂ ਨਾਨਕ ਮਹਾਰਾਜ ਕਹਿੰਦੇ, ਕੋਈ ਨਹੀਂ ਭਾਈ, ਤੁਸੀਂ ਗੁਰੂ ਨੂੰ ਧਿਆਓ, ਗੁਰੂ ਨੂੰ ਯਾਦ ਕਰੋ, ਰੱਬ ਨੂੰ ਯਾਦ ਕਰੋ, ਸੱਚੇ ਮਨੋਂ ਯਾਦ ਕਰੋ, ਰੱਬ ਆਪ ਆ।